ਅੱਜ ਗ਼ਦਰੀ ਵਿਚਾਰਧਾਰਕ ਮੰਚ ਖਰੜ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ ਸੁਨੇਹਾ ਆਮ ਲੋਕਾਂ ਤੱਕ ਪਹੁੰਚਾਉਣ ਲਈ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਸਮਾਗਮ ਗੁਰੂ ਰਵਿਦਾਸ ਭਵਨ ਖਰੜ ਵਿਖੇ ਕਰਵਾਇਆ ਗਿਆ। ਇਸ ਮੌਕੇ ਸਭਾ ਦੇ ਪ੍ਰਧਾਨ ਹਰਨਾਮ ਸਿੰਘ ਡੱਲਾ, ਜਨਰਲ ਸਕੱਤਰ ਸੰਤਵੀਰ ਵੱਲੋਂ ਇਸ ਸਮਾਗਮ ਦਾ ਉਦੇਸ਼ ਵੀ ਸਪਸ਼ਟ ਕੀਤਾ ਗਿਆ। ਇਸ ਮੌਕੇ ਤੇ ਨਾਮਵਰ ਚਿੰਤਕ ਸਵਰਨ ਸਿੰਘ ਭੰਗੂ ਵੱਲੋਂ ਅਜੋਕੇ ਹਾਲਾਤ ਬਾਰੇ ਆਪਣੇ ਵਿਚਾਰ ਪੇਸ਼ ਕਰਦਿਆਂ ਸ਼ਹੀਦਾਂ ਦਾ ਜੋ ਮੰਤਵ ਸੀ ਸ਼ਹੀਦੀ ਦਾ, ਉਸ ਨੂੰ ਲੋਕਾਂ ਦੇ ਸਨਮੁਖ ਰੱਖਿਆ। ਇਸ ਮੌਕੇ ਤੇ ਪ੍ਰਸਿੱਧ ਨਾਟਕਕਾਰ ਦਵਿੰਦਰ ਦਮਨ ਦਾ ਨਾਟਕ ਸੂਰਜ ਛਿਪਣ ਤੋਂ ਪਹਿਲਾਂ ਜਸਵੀਰ ਗਿੱਲ ਦੀ ਟੀਮ ਵੱਲੋਂ ਖੇਡਿਆ ਗਿਆ। ਆਓ ਪਹਿਲਾਂ ਸੁਣਦੇ ਹਾਂ।
ਲੈ ਕੇ ਜਦੋਂ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ, ਜਦੋਂ ਸ਼ਹੀਦ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਦੀ ਸ਼ਹਾਦਤ ਨੂੰ ਤਰਾਨਵੇਂ ਵਰ੍ਹੇ ਪੂਰੇ ਹੋਏ ਨੇ, ਅੱਜ ਵੀ ਅਸੀਂ ਉਹਨਾਂ ਦੇ ਵਿਚਾਰਾਂ ਨੂੰ ਯਾਦ ਕਰਦੇ ਹਾਂ। ਅੱਜ ਵੀ ਹਰ ਸ਼ਹੀਦੀ ਦੇ ਉੱਤੇ ਜਾਂ ਉਹਨਾਂ ਦੇ ਜਨਮ ਦਿਹਾੜੇ ਤੇ ਅਸੀਂ ਉਹਨਾਂ ਦੇ ਦਿਨ ਮਨਾਉਂਦੇ ਹਾਂ, ਅਸੀਂ ਯਾਦ ਕਰਦੇ ਹਾਂ। ਪਰ ਜਿਵੇਂ ਪ੍ਰੋਫੈਸਰ ਜਗਮੋਹਨ ਨੇ ਇੱਕ ਥਾਂ ਤੇ ਲਿਖਿਆ ਹੈ ਵੀ ਜਗਮੋਹਨ ਨੇ ਇੱਕ ਥਾਂ ਤੇ ਲਿਖਿਆ ਹੈ ਵੀ ਅਸੀਂ ਭਗਤ ਸਿੰਘ ਨੂੰ ਆਪਣੇ ਜਜ਼ਬਿਆਂ ਦੇ ਵਿੱਚ ਥਾਂ ਤਾਂ ਦਿੱਤੀ ਹੈ, ਪਰ ਅਸੀਂ ਆਪਣੀ ਸੋਚ ਦੇ ਵਿੱਚ ਕਿਤੇ ਉਹਨੂੰ ਥਾਂ ਨਹੀਂ ਦੇ ਸਕੇ, ਉਹਦੀ ਸੋਚ ਨੂੰ ਅਸੀਂ ਅਪਣਾ ਨਹੀਂ ਸਕੇ। ਇਸੇ ਕਰਕੇ ਅੱਜ ਦੇ ਹਾਕਮਾਂ ਦੇ ਲਈ ਇਹ ਬਹੁਤ ਹੀ ਸੌਖਾ ਬਣ ਗਿਆ ਵੀ ਸਾਡੇ ਭਗਤ ਸਿੰਘ ਦੇ ਵਿਚਾਰਾਂ ਨੂੰ ਤੋੜ ਮਰੋੜ ਕੇ ਉਹ ਪੇਸ਼ ਕਰਦੇ ਰਹੇ, ਤੇ ਇਹੋ ਜਿਹੇ ਹਾਕਮ ਜਿਨ੍ਹਾਂ ਦੇ ਜਮਾਂ ਵਿਰੋਧ ਦੇ ਵਿੱਚ ਭਗਤ ਸਿੰਘ ਦੇ ਵਿਚਾਰ ਅੱਜ ਨੇ, ਅੱਜ ਉਹ ਵੀ ਭਗਤ ਸਿੰਘ ਦੇ ਵਿਚਾਰਾਂ ਨੂੰ ਜਿਹੜਾ ਆਪਣਾ ਬਣਾ ਕੇ ਦੱਸੀ ਜਾਂਦੇ ਨੇ ਤੇ ਅੱਜ ਭਗਤ ਸਿੰਘ ਦਾ ਨਾਮ ਉਹ ਲੈ ਰਹੇ ਨੇ। ਹੁਣੇ ਤੇਈ ਮਾਰਚ ਲੰਘੀ ਹੈ ਕੱਲ੍ਹ, ਅਸੀਂ ਦੇਖਿਆ ਕਿੰਨੀਆਂ ਸਰਕਾਰਾਂ ਨੇ, ਕਿੰਨੇ ਹਾਕਮਾਂ ਨੇ ਭਗਤ ਸਿੰਘ ਦੇ ਬੁੱਤਾਂ ਦੇ ਉੱਤੇ ਹਾਰ ਚੜ੍ਹਾਏ ਨੇ ਤੇ ਕਿਸ ਤਰ੍ਹਾਂ ਉਹਦੇ ਨਾਮ ਨੂੰ ਵਰਤਿਆ ਹੈ। ਇਹੀ ਜੋ ਚੀਜ਼ ਹੈ ਵੀ ਸਾਡੇ ਹਾਕਮਾਂ ਨੇ ਇਹ ਕੋਸ਼ਿਸ਼ ਕੀਤੀ ਹੈ ਵੀ ਇਤਿਹਾਸ ਨੂੰ ਇਸ ਤਰ੍ਹਾਂ ਇਸ ਕਦਰ ਤੋੜਿਆ ਮਰੋੜਿਆ ਜਾਵੇ ਬਈ ਲੋਕ ਉਹਦੇ ਤੋਂ ਪ੍ਰੇਰਨਾ ਨਾ ਲੈ ਸਕਣ, ਵੀ ਇੱਕ ਭਗਤ ਸਿੰਘ ਜੰਮਿਆ ਜ਼ਰੂਰ ਸੀ, ਵੀ ਇਹੋ ਜਿਹੇ ਭਗਤ ਸਿੰਘ ਦੁਬਾਰਾ ਕਦੇ ਸਮਾਜ ਦੇ ਵਿੱਚ ਪੈਦਾ ਨਾ ਹੋ ਸਕਣ, ਕਿਉਂਕਿ ਇਹ ਹਾਕਮ ਚੰਗੀ ਤਰ੍ਹਾਂ ਜਾਣਦੇ ਨੇ ਵੀ ਜਿੰਨੇ ਭਗਤ ਸਿੰਘ ਦੇ ਵਿਚਾਰ ਅੰਗਰੇਜ਼ਾਂ ਲਈ ਖਤਰਨਾਕ ਸੀ, ਉਸ ਤੋਂ ਕਿਤੇ ਵੱਧ ਖਤਰਨਾਕ ਅੱਜ ਦੇ ਇਹਨਾਂ ਹਾਕਮਾਂ ਦੇ ਲਈ ਨੇ। ਇਸੇ ਇਸੇ ਲਈ ਇਹਨਾਂ ਨੇ ਹਮੇਸ਼ਾ ਸਾਡੇ ਸਿਲੇਬਸਾਂ ਦੇ ਵਿੱਚ ਵੀ, ਸਾਡੀ ਤੀਜੀ ਕਲਾਸ ਦੇ ਵਿੱਚ ਸਾਨੂੰ ਇਹ ਤਾਂ ਜ਼ਰੂਰ ਪੜ੍ਹਾਇਆ ਵੀ ਭਗਤ ਸਿੰਘ ਜਿਹੜਾ ਉਹ ਖੇਤਾਂ ਦੇ ਵਿੱਚ ਜਾ ਕੇ ਡੱਕੇ ਬੀਜਦਾ ਹੁੰਦਾ ਸੀ, ਕਹਿੰਦਾ ਸੀ ਮੈਂ ਬੰਦੂਕਾਂ ਦੇ ਨਾਲ ਅੰਗਰੇਜ਼ਾਂ ਨੂੰ ਗੋਲੀਆਂ ਮਾਰੂੰਗਾ। ਪਰ ਉਹਨਾਂ ਨੇ ਕਦੇ ਇਹ ਨਹੀਂ ਦੱਸਿਆ ਵੀ ਭਗਤ ਸਿੰਘ ਆ ਜਿਹੜਾ ਉਹ ਕਿਤਾਬਾਂ ਵੀ ਪੜ੍ਹਦਾ ਹੁੰਦਾ ਸੀ ਤੇ ਉਹ ਅਨੇਕਾਂ ਲੇਖ ਲਿਖ ਕੇ ਵੀ ਗਿਆ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਵੀ ਇਹ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਨੇ, ਜਿਹੜੀ ਨਵੀਂ ਪੀੜ੍ਹੀ ਹੈ, ਉਹ ਭਗਤ ਸਿੰਘ ਦੀ ਇਸ ਸੋਚ ਤੋਂ ਕਿਸੇ ਵੀ ਤਰ੍ਹਾਂ ਨਾਲ ਜਾਣੂ ਹੋਣ, ਜਿਹੜਾ ਨਾ ਸਿਰਫ ਅੰਗਰੇਜ਼ਾਂ ਨੂੰ ਵੰਗਾਰਦਾ ਸੀ, ਸਗੋਂ ਇਸ ਲੁੱਟ ਦੇ ਜ਼ਬਰ ਦੇ ਉੱਤੇ ਟਿਕੇ ਹੋਏ ਢਾਂਚੇ ਨੂੰ ਵੰਗਾਰਦਾ ਸੀ। ਇਹ ਸਮਾਜ ਦੇ ਵਿੱਚ ਜਿਹੜਾ ਅਨਿਆਂ ਦੇ ਉੱਤੇ ਟਿਕਿਆ ਹੋਇਆ, ਇਹਦੇ ਵਿਰੁੱਧ ਉਹਨੇ ਇੱਕ ਜੰਗ ਛੇੜੀ ਸੀ। ਭਗਤ ਸਿੰਘ ਦੇ ਬਾਰੇ ਉਹਨਾਂ ਦੇ ਸਾਥੀ ਇਹ ਗੱਲਾਂ ਲਿਖਦੇ ਨੇ, ਉਹਨਾਂ ਦੇ ਪਰਿਵਾਰ ਵਾਲੇ ਦੱਸਦੇ ਨੇ ਵੀ ਜਦੋਂ ਵੀ ਉਹ ਸਮਾਜ ਦੇ ਵਿੱਚ ਕਿਤੇ ਵੀ ਆਉਂਦਾ ਜਾਂਦਾ ਸੀ, ਉਹਨਾਂ ਦੀ ਕੋਟ ਦੀ ਜੇਬ ਦੇ ਵਿੱਚ ਇੱਕ ਕਿਤਾਬ ਜ਼ਰੂਰ ਹੁੰਦੀ ਸੀ। ਭਾਵੇਂ ਉਹ ਕੋਟ ਦੀ ਜੇਬ ਪਾਟ ਕਿਉਂ ਨਾ ਜਾਂਦੀ, ਉਹ ਟਾਕੀਆਂ ਲਾ ਕੇ ਉਹਨੂੰ ਸਿਉਂ ਲੈਂਦੇ ਸੀ। ਪਰ ਕਰਤਾਰ ਸਿੰਘ ਸਰਾਭਾ, ਜੋ ਉਹਨਾਂ ਦਾ ਨਾਇਕ ਸੀ, ਜਿਹਨੇ ਉੱਨੀ ਸਾਲ ਦੀ ਛੋਟੀ ਉਮਰ ਦੇ ਵਿੱਚ ਫਾਂਸੀ ਦਾ ਰੱਸਾ ਚੁੰਮਿਆ ਸੀ, ਉਹਦੀ ਫੋਟੋ ਆਪਣੀ ਜੇਬ 'ਚ ਰੱਖਦੇ ਹੁੰਦੇ ਸੀ ਤੇ ਨਾਲ ਦੀ ਨਾਲ ਇੱਕ ਕਿਤਾਬ ਉਹ ਜ਼ਰੂਰ ਰੱਖਦੇ ਹੁੰਦੇ ਸੀ। ਦਵਾਰਕਾ ਦਾਸ ਲਾਇਬ੍ਰੇਰੀ ਜਿਹੜੀ ਲਾਹੌਰ ਦੇ ਵਿੱਚ ਹੈ, ਉਹਦੇ ਲਾਇਬ੍ਰੇਰੀਅਨ ਲਿਖਦੇ ਨੇ ਵੀ ਭਗਤ ਸਿੰਘ ਜਿਹੜੀ ਆ ਕਿਤਾਬਾਂ ਸੀ ਉਹ ਪੜ੍ਹਦਾ ਨਹੀਂ ਸੀ ਹੁੰਦਾ, ਉਹ ਚੱਕਦਾ ਹੁੰਦਾ ਸੀ, ਵੀ ਇਸ ਕਦਰ ਉਹ ਕਿਤਾਬਾਂ ਪੜ੍ਹਦਾ ਸੀ। ਤੇ ਪ੍ਰੋਫੈਸਰ ਜਗਮੋਹਨ ਇੱਕ ਹੋਰ ਥਾਂ ਤੇ ਲਿਖਦੇ ਨੇ ਵੀ ਇੰਨੀ ਛੋਟੀ ਉਮਰ ਦੇ ਵਿੱਚ, ਤੇਈ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਫਾਂਸੀ ਲੱਗੀ ਤੇ ਉਹਨਾਂ ਕੋਲ ਕੁੱਲ ਮਿਲਾ ਕੇ ਚਾਰ ਕੁ ਸਾਲ ਦਾ ਵਕਫਾ ਰਿਹਾ ਜਦੋਂ ਉਹਨਾਂ ਨੇ ਕਿਤਾਬਾਂ ਪੜ੍ਹੀਆਂ ਤੇ ਇਹਨਾਂ ਦਾ ਅਧਿਐਨ ਕੀਤਾ। ਦੋ ਸਾਲ ਜੇਲ੍ਹ ਤੋਂ ਬਾਹਰ ਤੇ ਦੋ ਸਾਲ ਜੇਲ੍ਹ ਦੇ ਵਿੱਚ, ਤੇ ਇਸੇ ਛੋਟੇ ਚਾਰ ਸਾਲ ਦੇ ਵਕਫੇ ਦੇ ਵਿੱਚ ਉਹਨਾਂ ਨੇ ਸਮਾਜ ਦੇ ਵਿੱਚ ਹੋ ਰਹੀਆਂ ਤਬਦੀਲੀਆਂ ਨੂੰ ਜਾਣਿਆ, ਪਛਾਣਿਆ। ਰੂਸ ਦੇ ਇਨਕਲਾਬ ਹੋਏ ਸੀ ਉਸ ਵੇਲੇ, ਫਰਾਂਸ ਦਾ ਜਿਹੜਾ ਇਨਕਲਾਬ ਸੀ ਉਹਨਾਂ ਬਾਰੇ ਪੜ੍ਹਿਆ ਤੇ ਸਮਾਜ ਦੇ ਬਾਰੇ ਇੱਕ ਸੇਧ ਦਿੱਤੀ। ਖਾਸ ਤੌਰ ਤੇ ਨੌਜਵਾਨਾਂ ਦੇ ਨਾਮ ਉਹ ਸੁਨੇਹੇ ਲਿਖ ਕੇ ਗਏ ਨੇ ਬਈ ਨੌਜਵਾਨ ਅੱਜ ਜਿਹੜੇ ਇਨਕਲਾਬ ਹੋਣਗੇ, ਅੱਜ ਜੇ ਸਮਾਜ ਦੇ ਵਿੱਚ ਕੋਈ ਤਬਦੀਲੀ ਹੋਊਗੀ, ਅਸੀਂ ਨੌਜਵਾਨਾਂ ਨੂੰ ਬੰਬ ਤੇ ਪਿਸਤੌਲ ਚੱਕਣ ਦੀ ਸਲਾਹ ਨਹੀਂ ਦੇ ਸਕਦੇ। ਬੰਬ ਤੇ ਪਿਸਤੌਲ ਦੇ ਨਾਲ ਜਿਹੜੀਆਂ ਤਬਦੀਲੀਆਂ ਨਹੀਂ ਆਉਂਦੀਆਂ। ਤਬਦੀਲੀ ਲਿਆਉਣ ਦੇ ਲਈ ਅੱਜ ਇਹਨਾਂ ਨੌਜਵਾਨਾਂ ਨੂੰ ਪਿੰਡਾਂ, ਸ਼ਹਿਰਾਂ, ਬਸਤੀਆਂ ਦੇ ਵਿੱਚ ਜਾਣਾ ਪਊਗਾ ਤੇ ਇਨਕਲਾਬ ਦਾ ਸੁਨੇਹਾ ਉਹਨਾਂ ਲੋਕਾਂ ਤੱਕ ਲੈ ਕੇ ਜਾਣਾ ਪਊਗਾ ਜਿਹੜੇ ਕਿਰਤੀ ਨੇ, ਜਿਹੜੇ ਦੱਬੇ ਕੁਚਲੇ ਨੇ, ਜਿਹੜੇ ਝੁੱਗੀਆਂ ਝੌਂਪੜੀਆਂ ਇਹਨਾਂ ਪਿੰਡਾਂ ਦੇ ਵਿੱਚ, ਬਸਤੀਆਂ ਦੇ ਵਿੱਚ ਰਹਿ ਰਹੇ ਨੇ। ਤੇ ਅੱਜ ਵੀ ਸਾਡੇ ਲਈ ਜਦੋਂ ਅਸੀਂ ਭਗਤ ਸਿੰਘ ਨੂੰ ਯਾਦ ਕਰਦੇ ਹਾਂ, ਭਗਤ ਸਿੰਘ ਨੇ ਜਿਵੇਂ ਉਸ ਵੇਲੇ ਆਪਣੀ ਸ਼ਹਾਦਤ ਵੇਲੇ ਇਹ ਗੱਲ ਲਿਖੀ ਸੀ, ਕਿਉਂਕਿ ਉਦੋਂ ਗਾਂਧੀ ਦਾ ਨਾਮ ਬਹੁਤ ਜ਼ਿਆਦਾ ਪਿਆ ਜਾ ਰਿਹਾ ਸੀ, ਗਾਂਧੀ ਬਹੁਤ ਜ਼ਿਆਦਾ ਉਹਦਾ ਨਾਮ ਹੋਇਆ ਪਿਆ ਸੀ ਪੂਰੇ ਮੁਲਕ ਦੇ ਵਿੱਚ। ਉਸ ਵੇਲੇ ਭਗਤ ਸਿੰਘ ਨੇ ਗੱਲ ਆਖੀ ਸੀ ਵੀ ਹੋ ਸਕਦਾ ਹੈ ਤੇ ਇਹਦੀ ਪੂਰੀ ਸੰਭਾਵਨਾ ਹੈ ਵੀ ਆਉਣ ਵਾਲੇ ਪੰਦਰਾਂ ਸਾਲਾਂ ਦੇ ਵਿੱਚ ਕਾਂਗਰਸ ਦੇ ਹੱਥੋਂ, ਗਾਂਧੀ ਦੇ ਹੱਥੋਂ ਇੱਥੇ ਸਾਨੂੰ ਆਜ਼ਾਦੀ ਮਿਲੂਗੀ, ਪਰ ਇਹ ਆਜ਼ਾਦੀ ਕਾਣੀ ਆਜ਼ਾਦੀ ਹੋਊਗੀ। ਇਹ ਉਹ ਆਜ਼ਾਦੀ ਹੋਊਗੀ ਜਿਹਦੇ ਵਿੱਚ ਸਿਰਫ ਸੱਤਾ ਦੇ ਉੱਤੇ ਬੈਠੇ ਹੋਏ ਹਾਕਮਾਂ ਦੀ ਚਮੜੀ ਦਾ ਰੰਗ ਬਦਲੂਗਾ, ਪਰ ਆਮ ਲੋਕਾਂ ਦੇ ਲਈ ਇੱਥੇ ਕੋਈ ਆਜ਼ਾਦੀ ਨਹੀਂ ਆਊਗੀ। ਸਾਡੀ ਲੁੱਟ ਖਸੁੱਟ ਉਸੇ ਤਰ੍ਹਾਂ ਜਾਰੀ ਰਹੂਗੀ। ਤੇ ਅੱਜ ਅਸੀਂ ਦੇਖਦੇ ਹਾਂ ਵੀ ਉਸ ਅਖੌਤੀ ਆਜ਼ਾਦੀ ਨੂੰ ਪੌਣੀ ਸਦੀ ਬੀਤ ਚੁੱਕੀ ਹੈ। ਇਸ ਪੌਣੀ ਸਦੀ ਦੇ ਵਿੱਚ, ਇਸ ਗਰੀਬੀ ਦੇ ਸਮੁੰਦਰ ਦੇ ਵਿੱਚ ਇਹਨਾਂ ਅੰਬਾਨੀਆਂ, ਅਡਾਨੀਆਂ, ਟਾਟੇ, ਬਿਰਲਿਆਂ ਨੇ ਆਪਦੇ ਅਯਾਸ਼ੀ ਦੇ ਮਹਿਲ ਖੜੇ ਕੀਤੇ ਨੇ। ਇਸ ਪੌਣੀ ਸਦੀ ਦੇ ਵਿੱਚ ਲੋਕਾਂ ਦੀ ਜਿਹੜੀ ਲੁੱਟ ਹੈ, ਉਹ ਕਈ ਗੁਣਾ ਹੋਰ ਤੇਜ਼ ਹੋਈ ਹੈ। ਇਸ ਪੌਣੀ ਸਦੀ ਦੇ ਵਿੱਚ ਹਾਲ ਅੱਜ ਇੱਥੋਂ ਤੱਕ ਪਹੁੰਚ ਚੁੱਕਿਆ ਹੈ ਵੀ ਹੇਠਲੀ ਪੰਜਾਹ ਫੀਸਦੀ ਆਬਾਦੀ ਕੋਲ ਸਿਰਫ ਤਿੰਨ ਪਰਸੈਂਟ ਦੌਲਤ ਹੈ ਤੇ ਉੱਤੇ ਵਾਲੇ ਦਸ ਫੀਸਦੀ ਲੋਕ ਪਚੱਤਰ ਪਰਸੈਂਟ ਦੌਲਤ ਦੇ ਉੱਤੇ ਕਬਜ਼ਾ ਕਰੀ ਬੈਠੇ ਨੇ। ਤੇ ਅੱਜ ਜਦੋਂ ਸਾਡੀਆਂ ਹਾਲਤਾਂ ਇੰਨੀਆਂ ਖਰਾਬ ਨੇ, ਜਦੋਂ ਹਰ ਪੰਜੀ ਸਾਲੀ ਇੱਥੇ ਚੋਣਾਂ ਦਾ ਤਮਾਸ਼ਾ ਹੁੰਦਾ ਤੇ ਬੈਠੇ ਹਾਕਮ ਸਾਨੂੰ ਤੇ ਤੁਹਾਡੇ ਮੂੰਹ ਦੇ ਉੱਤੇ ਮਖੌਲ ਉਡਾਉਂਦੇ ਨੇ, ਉਹ ਕਿਰਤੀ ਲੋਕਾਂ ਦੀ ਲੁੱਟ ਲਗਾਤਾਰ ਤੇਜ਼ ਕਰ ਰਹੇ ਨੇ। ਉਸ ਵੇਲੇ ਸਰਕਾਰਾਂ ਇਸ ਗੱਲ ਨੂੰ ਭਲੀ ਭਾਂਤੀ ਜਾਣਦੀਆਂ ਨੇ ਵੀ ਲੋਕਾਂ ਦੇ ਵਿੱਚ ਗੁੱਸਾ ਫੁੱਟੂਗਾ ਜ਼ਰੂਰ, ਲੋਕ ਜਿਹੜੇ ਨੇ ਉਹ ਕਦੇ ਨਾ ਕਦੇ ਜਾਗਣਗੇ ਜ਼ਰੂਰ। ਭਗਤ ਸਿੰਘ ਦੇ ਆਪਣੇ ਸ਼ਬਦਾਂ ਦੇ ਵਿੱਚ ਗੱਲ ਕਰੀਏ ਤਾਂ ਉਹਨਾਂ ਨੇ ਉਸ ਵੇਲੇ ਆਖਿਆ ਸੀ ਵੀ ਅੱਜ ਇਹ ਮੈਨੂੰ ਮਾਰਨ ਦੇ ਲਈ ਉਤਾਰੂ ਹੋਏ ਪਏ ਨੇ, ਪਰ ਇਹ ਜਾਣਦੇ ਨਹੀਂ ਵੀ ਜਿਉਂਦੇ ਹੋਏ ਭਗਤ ਸਿੰਘ ਨਾਲੋਂ ਮਰਿਆ ਹੋਇਆ ਭਗਤ ਸਿੰਘ ਇਹਨਾਂ ਲਈ ਵਧੇਰੇ ਖਤਰਨਾਕ ਹੋਊਗਾ ਤੇ ਲੋਕ ਮੈਨੂੰ ਫੇਰ ਯਾਦ ਕਰਨਗੇ ਤੇ ਮੇਰੀ ਮੌਤ ਤੋਂ ਪ੍ਰੇਰਨਾ ਲੈ ਕੇ ਜਿਹੜਾ ਇਹ ਨਿਜ਼ਾਮ ਹੈ, ਇਹਨੂੰ ਉਲਟਾ ਸੁੱਟਣਗੇ। ਇਸੇ ਕਰਕੇ ਅੱਜ ਜਦੋਂ ਅਸੀਂ ਭਗਤ ਸਿੰਘ ਨੂੰ ਯਾਦ ਕਰਦੇ ਹਾਂ, ਉਹਦੇ ਸ਼ਬਦਾਂ ਦੇ ਵਿੱਚ ਹੀ ਅੱਜ ਜਿਹੜੀ ਉਹਨਾਂ ਨੇ ਗਵਰਨਰ ਨੂੰ ਖਤ ਲਿਖਿਆ ਸੀ, ਉਹਦੇ ਵਿੱਚ ਲਿਖ ਕੇ ਗਏ ਸੀ ਵੀ ਅਸੀਂ ਇੱਕ ਜੰਗ ਛੇੜੀ ਹੈ ਤੇ ਇਹ ਜੰਗ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਇੱਕ ਮਨੁੱਖ ਦੇ ਹੱਥੋਂ ਦੂਜੇ ਮਨੁੱਖ ਦੀ ਲੁੱਟ ਆ ਜਿਹੜੀ ਉਹ ਸੰਭਵ ਨਹੀਂ ਹੋ ਜਾਂਦੀ, ਜਦੋਂ ਤੱਕ ਇੱਕ ਲੁੱਟ ਰਹਿਤ ਸਮਾਜ ਸਿਰਜਿਆ ਨਹੀਂ ਜਾਂਦਾ, ਇੱਕ ਕਿਰਤੀਆਂ ਦਾ ਸਮਾਜ ਸਿਰਜਿਆ ਨਹੀਂ ਜਾਂਦਾ। ਤੇ ਉਹ ਖਾਸ ਤੌਰ ਤੇ ਨਾਅਰਾ ਦੇ ਕੇ ਗਏ ਆ ਵੀ ਸਮਾਜਵਾਦ ਦੇ ਰਾਹੀਂ ਇਹ ਸੰਭਵ ਹੋ ਸਕਦਾ ਹੈ। ਤੇ ਅੱਜ ਅਸੀਂ ਦੇਖਦੇ ਹਾਂ ਵੀ ਜਦੋਂ ਸਾਡੀ ਲੁੱਟ ਲਗਾਤਾਰ ਸਾਰੇ ਬੈਠੇ ਹਾਕਮ ਕਰ ਰਹੇ ਨੇ, ਤਾਂ ਅੱਜ ਇਸ ਦੇ ਵਿਰੁੱਧ ਜੇ ਸਾਡੀ ਪ੍ਰੇਰਨਾ ਦਾ ਸਰੋਤ ਜਦੋਂ ਸਾਡਾ ਹਰਮਨ ਪਿਆਰਾ ਸ਼ਹੀਦ ਬਣਦਾ ਹੈ, ਤਾਂ ਅਸੀਂ ਉਹਦੇ ਵਿਚਾਰਾਂ ਨੂੰ ਜਾਣੀਏ, ਪੜ੍ਹੀਏ, ਉਹਦੇ ਤੋਂ ਪ੍ਰੇਰਨਾ ਲੈ ਕੇ ਇਸ ਸਮਾਜ ਨੂੰ ਇੱਕ ਬਿਹਤਰ ਸਮਾਜ ਬਣਾਉਣ ਦੀ ਲੜਾਈ ਦੇ ਵਿੱਚ ਸ਼ਾਮਲ ਹੋਈਏ। ਜਿੱਥੇ ਤੁਸੀਂ ਸਾਡੀ ਇੱਕ ਪਿਛਲੀ ਜਿਹੜੀ ਪੀੜ੍ਹੀ ਹੈ, ਉਹਨਾਂ ਨੇ ਭਗਤ ਸਿੰਘ ਦੇ ਵਿਚਾਰਾਂ ਨੂੰ ਅੱਗੇ ਤੱਕ ਲੈ ਕੇ ਆਏ ਨੇ, ਉਹ ਲਗਾਤਾਰ ਜੂਝਦੇ ਰਹੇ ਨੇ, ਸਮਾਜ ਦੇ ਵਿੱਚ ਇਹਦੀ ਬਦਲ ਤਬਦੀਲੀ ਦੇ ਲਈ ਲੜਦੇ ਆਏ ਨੇ, ਉੱਥੇ ਸਾਡਾ ਵੀ ਨਵੀਂ ਨੌਜਵਾਨ ਪੀੜ੍ਹੀ ਦਾ ਇਹ ਫਰਜ਼ ਬਣ ਜਾਂਦਾ। ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਵੀ ਅਸੀਂ ਵੀ ਇਸ ਲੜਾਈ ਦੇ ਵਿੱਚ ਵੱਧ ਚੜ੍ਹ ਕੇ ਸ਼ਾਮਲ ਰਹਾਂਗੇ ਤੇ ਹਾਕਮਾਂ ਹਾਕਮ ਜਿਹੜੇ ਅੱਜ ਇਸ ਹਾਲ ਤੱਕ ਪਹੁੰਚੇ ਹੋਏ ਨੇ ਵੀ ਅੱਜ ਕਿਸ ਤਰ੍ਹਾਂ ਜੇਲ੍ਹਾਂ ਦੇ ਵਿੱਚ ਹਰ ਬੋਲ ਦੀ ਆਵਾਜ਼ ਨੂੰ ਬੰਦ ਕੀਤਾ ਜਾਵੇ, ਕਿਸ ਤਰ੍ਹਾਂ ਅੱਜ ਹਰ ਜਾਗਦੀ ਜ਼ਮੀਰ ਵਾਲੇ ਦੀਆਂ ਜਿਹੜੀਆਂ ਉਹਨੂੰ ਜੇਲ੍ਹਾਂ ਦੇ ਅੰਦਰ ਬੰਦ ਕੀਤਾ ਜਾਵੇ, ਇਹਦੀਆਂ ਉਹ ਕੋਸ਼ਿਸ਼ਾਂ ਅੱਜ ਕਰ ਰਹੇ ਨੇ। ਕਿਸ ਤਰ੍ਹਾਂ ਦਾ ਤਸ਼ੱਦਦ ਅੱਜ ਢਾਇਆ ਜਾ ਰਿਹਾ, ਕਿਸ ਤਰ੍ਹਾਂ ਪੂਰੇ ਮੁਲਕ ਦੇ ਵਿੱਚ ਇੱਕ ਨੰਗਾ ਨਾਚ ਜਿਹੜਾ ਖੇਡਿਆ ਜਾ ਰਿਹਾ, ਕਿਵੇਂ ਇਲੈਕਟੋਰਲ ਬੌਂਡ ਰਾਹੀਂ ਸਾਡੇ ਸਾਹਮਣੇ ਜਿਹੜੀ ਉਹ ਗੱਲ ਇਹ ਭਗਤ ਸਿੰਘ ਉਹਨਾਂ ਤੋਂ ਲੈ ਕੇ ਹੋਰ ਸਾਡੇ ਇਨਕਲਾਬੀ ਸਾਡੇ ਲੋਕ ਕਰਦੇ ਆਏ ਨੇ ਵੀ ਇਹ ਜਿਹੜੀਆਂ ਸਰਕਾਰਾਂ ਨੇ ਇਹਨਾਂ ਦੇ ਪਿੱਛੇ ਸਰਮਾਏਦਾਰ ਬੈਠੇ ਨੇ, ਉਹ ਇਹਨਾਂ ਦੇ ਰਾਹੀਂ ਜਮਾਂ ਨੰਗੇ ਚਿੱਟੇ ਦਿਨ ਵਾਂਗੂ ਸਾਫ਼ ਹੋ ਗਈ ਵੀ ਜਿਹਦੇ ਕੋਲ ਜਿੰਨੇ ਜ਼ਿਆਦਾ ਪੈਸੇ ਨੇ ਉਹਦੀਆਂ ਉਹਦੀਆਂ ਜ਼ਿਆਦਾ ਜਿਹੜੀ ਉਹਦੀ ਹੀ ਵੱਡੀ ਸਰਕਾਰ ਬਣਦੀ ਹੈ। ਇਹ ਸਾਡੇ ਸਾਹਮਣੇ ਚੀਜ਼ਾਂ ਜਦੋਂ ਸਾਹਮਣੇ ਆ ਰਹੀਆਂ ਨੇ ਤਾਂ ਲੋੜ ਆ ਇਹਨਾਂ ਚੀਜ਼ਾਂ ਨੂੰ ਹੋਰ ਲੋਕਾਂ ਤੱਕ ਲੈ ਕੇ ਜਾਈਏ, ਸਮਾਜ ਦੇ ਵਿੱਚ ਆਪਣੇ ਇਹਨਾਂ ਵਿਚਾਰਾਂ ਨੂੰ ਲੈ ਕੇ ਜਾਈਏ। ਸ਼ਹੀਦ ਭਗਤ ਸਿੰਘ ਨੂੰ ਅੱਜ ਯਾਦ ਕਰਨ ਦਾ ਅਰਥ ਸਿਰਫ ਇੰਨੇ ਹੀ ਹੋ ਸਕਦੇ ਨੇ ਵੀ ਅਸੀਂ ਉਹਦੇ ਵਿਚਾਰਾਂ ਤੋਂ ਪ੍ਰੇਰਨਾ ਲਈਏ, ਉਹਦੀਆਂ ਲਿਖੀਆਂ ਹੋਈਆਂ ਲਿਖਤਾਂ ਤੇ ਕਿਤਾਬਾਂ ਨੂੰ ਪੜ੍ਹੀਏ ਤੇ ਉਹਦੇ ਉੱਤੇ ਸਮਾਜ ਨੂੰ ਇੱਕ ਨਵਾਂ ਤੇ ਇੱਕ ਬਿਹਤਰ ਲੁੱਟ ਰਹਿਤ ਸਮਾਜ ਬਣਾਉਣ ਦੀ ਲੜਾਈ ਦੇ ਵਿੱਚ ਅੱਗੇ ਆਈਏ। ਧੰਨਵਾਦ।